ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜੱਸਾ ਸਿੰਘ ਮਾਛੀਵਾੜਾ, ਕਿਸਾਨ ਆਗੂ, ਜ਼ਿਲ੍ਹਾ ਫਿਰੋਜ਼ਪੁਰ ਤੋਂ। ਅੱਜ ਆਪਾਂ ਗੱਲ ਕਰਦੇ ਹਾਂ ਪੰਚਾਇਤੀ ਚੋਣਾਂ ਬਾਰੇ। ਮੈਂ ਦੇਖ ਕੇ ਹੈਰਾਨ ਹਾਂ, ਰੱਬ ਦੇ ਰੰਗ ਨਿਆਰੇ, ਕਿ ਅੱਜ ਉਹ ਲੋਕ, ਉਹ ਐਕਸ ਐਮਐਲਏ ਧਰਨਿਆਂ ਤੇ ਬੈਠੇ ਨੇ ਸਾਡੇ ਫਿਰੋਜ਼ਪੁਰ ਦੇ ਵਿੱਚ, ਜਿਨ੍ਹਾਂ ਨੇ ਪਿਛਲੇ ਸੰਬ- ਅਹ ਸਰਪੰਚੀ ਇਲੈਕਸ਼ਨਾਂ ਦੇ ਵਿੱਚ ਪਿੰਡਾਂ ਦੇ ਲੋਕਾਂ ਨੂੰ ਪਿੰਡਾਂ ਦੇ ਲੋਕਾਂ ਨਾਲ ਲੜਾਇਆ, ਫਾਈਲਾਂ ਪਾੜੀਆਂ, ਕੁੱਟ ਕੁਟਾਈਆ ਕਰਾਇਆ, ਪਰਚੇ ਕਰਾਏ। ਅੱਜ ਉਹ ਲੋਕ ਧਰਨੇ ਤੇ ਬੈਠ ਗਏ ਨੇ, ਐਕਸ ਐਮਐਲਏ। ਦੇਖ ਕੇ ਰੱਬ ਦੇ ਰੰਗ ਨਿਆਰੇ, ਮਨ ਨੂੰ ਸੰਤੁਸ਼ਟੀ ਮਿਲਦੀ ਹੈ, ਵਾਹ ਰੱਬਾ, ਇਹਨਾਂ ਲੋਕਾਂ ਨੂੰ ਪਿਛਲੇ ਪੰਜ ਸਾਲ ਰੱਬ ਯਾਦ ਨਹੀਂ ਸੀ, ਅੱਜ ਉਹ ਲੋਕ ਕਹਿ ਰਹੇ ਆ ਕਿ ਸਾਡੇ ਨਾਲ ਮੌਜੂਦਾ ਸਰਕਾਰ ਧੱਕਾ ਕਰਦੀ ਹੈ। ਆਪਦਾ ਟਾਈਮ ਭੁੱਲ ਗਏ। ਕਈ ਉਹ ਲੋਕ ਵੀ ਵਿੱਚ ਸ਼ਾਮਲ ਸੀਗੇ ਜਿਨ੍ਹਾਂ ਨੇ ਖੁਦ ਕਿਹਾ ਸੀਗਾ, ਐਮਐਲਏ, ਐਕਸ ਐਮਐਲਏ ਦੇ ਮੂੰਹ ਦੇ ਉੱਪਰ ਹੀ ਪਿੱਛੇ ਗੱਲਾਂ ਕਰ ਰਹੇ ਸੀਗੇ, ਮੈਂ ਵੀ ਉੱਥੇ ਖੜਾ ਸੀਗਾ, ਕਿ ਆਪਦਾ ਸਮਾਂ ਭੁੱਲ ਗਏ, ਆਪ ਕੀ ਕੀਤਾ ਆ, ਤੇ ਅੱਜ ਉਹ ਧਰਨਿਆਂ ਤੇ ਬੈਠੇ, ਸਾਡੇ ਨਾਲ ਜੀ ਧੱਕਾ ਹੋ ਰਿਹਾ। ਮੈਂ ਇਹੀ ਕਹਿਣਾ ਚਾਹੁੰਦਾ ਕਿ ਜਿੱਤ ਜਿਹੋ ਜਿਹਾ ਬੀਜੋਗੇ, ਉਹੋ ਜਿਹਾ ਵੱਢੋਗੇ। ਆਪਦੇ ਟਾਈਮ ਤਾਂ ਤੁਹਾਨੂੰ ਰੱਬ ਨਹੀਂ ਯਾਦ ਸੀਗਾ, ਅੱਜ ਤੁਸੀਂ ਧਰਨਿਆਂ ਤੇ ਬੈਠ ਗਏ ਹੋ। ਜੇ ਤੁਸੀਂ ਚੰਗੇ ਕੰਮ ਕੀਤੇ ਹੁੰਦੇ ਤੇ ਤੁਹਾਨੂੰ ਵੀ ਅੱਜ ਧਰਨਿਆਂ ਤੇ ਬੈਠਣਾ ਨਾ ਪੈਂਦਾ। ਇੱਥੇ ਮੈਂ ਵੀਡੀਓ ਸਮਾਪਤ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।